Amritsar ਵਿੱਚ ਕੂੜੇ ਦੀ ਸਮੱਸਿਆ ਇੱਕ ਬਹੁਤ ਵੱਡੀ ਸਮੱਸਿਆ ਬਣਦੀ ਜਾ ਰਹੀ ਹੈ, ਜਿਹੜੇ ਕਿ ਲੋਕਾਂ ਦੇ ਜੀ ਦਾ ਜੰਜਾਲ ਬਣੀ ਹੋਈ ਹੈ। ਤੁਹਾਨੂੰ ਇੱਕ ਤਸਵੀਰ ਦਿਖਾ ਦਿੰਦੇ ਹਾਂ, ਜਿੱਥੇ ਕਿ ਇਹ ਝਬਾਲ ਰੋਡ ਦੀਆਂ ਤਸਵੀਰਾਂ ਨੇ। ਇੱਥੋਂ ਹੀ ਸੰਗਤ ਲੰਘ ਕੇ ਗੁਰਦੁਆਰਾ ਬੁੱਢਾ ਸਾਹਿਬ ਜਾਂਦੀ ਹੈ ਦਰਸ਼ਨਾਂ ਕਰਨ ਵਾਸਤੇ, ਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਦੁਕਾਨਾਂ ਨੇ ਆਸੇ-ਪਾਸੇ ਤੇ ਨਾਲ ਇੱਕ ਇੱਥੇ ਨਰਸਿੰਗ ਕਾਲਜ ਵੀ ਹੈ। ਪਰ ਬਿਲਕੁਲ ਇਸ ਦੇ ਨਾਲ ਇੱਕ ਕੂੜੇ ਦਾ Dump ਹੈ, ਜਿੱਥੇ ਕਿ ਬਹੁਤ ਜ਼ਿਆਦਾ ਕੂੜਾ ਹਰ ਰੋਜ਼ ਇੱਥੇ ਉਹ ਸੁੱਟਿਆ ਜਾ ਰਿਹਾ ਹੈ। ਲਿਫਟਿੰਗ ਘੱਟ ਹੋ ਰਹੀ ਹੈ, ਪਰ ਕੂੜਾ ਲਗਾਤਾਰ ਇੱਥੇ ਸੁੱਟਿਆ ਜਾ ਰਿਹਾ ਹੈ, ਜਿਸ ਕਰਕੇ ਲਗਾਤਾਰ ਲੋਕਾਂ ਨੂੰ ਦਿੱਕਤਾਂ ਹੋ ਰਹੀਆਂ ਨੇ। ਕਿਸ ਕਦਰ ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਗੰਦਗੀ ਔਰ ਮਿੱਟੀ ਦੇ ਗੁਬਾਰ ਨੇ ਜਿਹੜੇ ਤੁਸੀਂ ਇੱਥੇ ਉਹ ਸੜਕ ਤੇ ਤੁਸੀਂ ਦੇਖ ਸਕਦੇ ਹੋ। ਜਿਹੜੇ ਲੋਕ ਡਰਾਈਵਿੰਗ ਕਰਦੇ ਨੇ, ਉਹ ਆਪਣੇ ਮੂੰਹ ਬੰਨ੍ਹ ਕੇ, ਕੱਪੜਾ ਬੰਨ੍ਹ ਕੇ ਜਿਹੜਾ ਕਿ ਇੱਥੋਂ ਲੰਘਣ ਨੂੰ ਮਜਬੂਰ ਹੈ, ਕਿਉਂਕਿ ਇੱਕ ਤਾਂ ਬਹੁਤ ਜ਼ਿਆਦਾ ਸਮੈਲ ਹੈ ਇੱਥੇ ਕੂੜੇ ਦੀ, ਤਾਂ ਉਸ ਨਾਲ ਨਾਲ ਜਿਹੜੇ ਲੋਕ ਰਾਹਗੀਰ ਇੱਥੋਂ ਲੰਘਦੇ ਨੇ, ਉਹਨਾਂ ਨੂੰ ਬਹੁਤ ਜ਼ਿਆਦੀਆਂ ਦੁਸ਼ਵਾਰੀਆਂ ਆਉਂਦੀਆਂ ਨੇ ਔਰ ਦੁਕਾਨਦਾਰਾਂ ਦੀ ਦੁਕਾਨਦਾਰੀ ਬਿਲਕੁਲ ਫੇਲ ਹੋ ਚੁੱਕੀ ਹੈ। ਤਾਂ ਜਾਗਦਾ ਜ਼ਮੀਰ ਨੇ ਇਸ ਸਮੱਸਿਆ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਜਿਹੜਾ ਕਿ ਅ, ਪ੍ਰਸ਼ਾਸਨ ਨੂੰ ਵੀ ਚੇਤਾਇਆ ਸੀ, ਤੇ ਪਰ ਪ੍ਰਸ਼ਾਸਨ ਨੇ ਹਜੇ ਤੱਕ ਕੋਈ ਵੀ ਜਿਹੜੀ ਹਲਚਲ ਨਹੀਂ ਦਿਖਾਈ। ਔਰ ਸੁਭਾਸ਼ ਸਹਿਗਲ ਮੇਰੇ ਨਾਲ ਜਾਗਦਾ ਜ਼ਮੀਰ ਐਨਜੀਓ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਦੋ ਦਿਨ ਦਾ ਅਲਟੀਮੇਟਮ ਦਿੱਤਾ ਤੁਸੀਂ ਜੀ ਪ੍ਰਸ਼ਾਸਨ ਨੂੰ, ਕੀ ਕਹਿਣਾ ਇਸ ਬਾਰੇ?
ਸਾਰੇ ਸਰੋਤਿਆਂ ਨੂੰ ਦਾਸ ਸੇਵਾਦਾਰ ਦੀ ਪਿਆਰ ਭਰੀ ਜੈ ਸ਼ੰਕਰ। ਜਾਗਦਾ ਜ਼ਮੀਰ ਹਮੇਸ਼ਾ ਮੁੱਦਿਆਂ ਦੀ ਗੱਲ ਕਰਦਾ ਹੈ ਔਰ ਪੰਜਾਬ ਦੀ ਜਨਤਾ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਮੇਸ਼ਾ ਖੜਾ ਰਹਿੰਦਾ ਹੈ।
ਜੀ।
ਇਹ ਜਿਹੜੀ ਕੂੜੇ ਦੀ ਸਮੱਸਿਆ ਹੈ, ਕਾਫੀ ਲੰਬੇ ਸਮੇਂ ਤੋਂ ਪ੍ਰਸ਼ਾਸਨ ਦੀ ਦੇਣ ਹੈ, ਸ਼ਾਸਨ ਦੀ ਦੇਣ ਹੈ ਔਰ ਅਸੀਂ ਇਹਦੇ ਵਾਸਤੇ ਅੱਜ ਅੱਠ ਮਹੀਨੇ ਤੋਂ ਲਗਾਤਾਰ ਸਟਰਗਲ ਕਰਦੇ ਆ ਰਹੇ ਹਾਂ। ਅਸੀਂ ਅੱਠ ਮਹੀਨੇ ਪਹਿਲਾਂ ਵੀ ਧਰਨੇ ਲਾਏ ਸੀ, ਪਿਛਲੇ ਐਤਵਾਰ ਵੀ ਧਰਨਾ ਲਾਇਆ ਸੀ ਔਰ ਸਾਡੇ ਕੋਲ ਜਿਹੜਾ ਪ੍ਰਸ਼ਾਸਨ ਨੇ ਇੱਕ ਨਲਾਇਕ ਅਫਸਰ ਭੇਜਤਾ, ਜਿਹਨੂੰ ਨਲਾਇਕ ਕਹੀਏ, ਜਿਹਨੂੰ ਨਾ ਜਿਹੜਾ ਥੁੱਕ ਕੇ ਚੱਟਣ ਵਾਲਾ ਅਫਸਰ, ਡਾਕਟਰ ਕਿਰਨ ਹੈਲਥ ਅਫਸਰ ਹੈਗਾ ਔਰ ਮੈਂ ਉਹ ਪਹਿਲਾ ਅਫਸਰ ਆਇਆ ਵੇਖਿਆ ਨਲਾਇਕ ਵੀ, ਅਫਸਰ ਵੀ ਨਲਾਇਕ ਬਹੁਤੇ ਹੁੰਦੇ ਆ। ਲੋਕੀ ਤਾਂ ਬੜਾ ਰੌਲਾ ਪਾਉਂਦੇ ਆ, ਚਲੋ ਇਹ ਲਾਲਚੀ ਹੁੰਦੇ ਆ, ਇਹ ਪੈਸਾ ਪੂਸਾ ਖਾਂਦੇ ਆ, ਭ੍ਰਿਸ਼ਟਾਚਾਰੀ ਕਰਦੇ ਆ, ਪਰ ਮੈਂ ਪਹਿਲਾ ਅਫਸਰ ਨਲਾਇਕ ਵੇਖਿਆ ਜਿਹੜਾ ਨਲਾਇਕ ਮੀਡੀਆ ਸਾਹਮਣੇ ਕਹਿ ਗਿਆ ਵੀ ਤਿੰਨ ਦਿਨ ਬਾਅਦ ਇੱਥੇ ਕੂੜਾ ਨਹੀਂ ਲੱਗੇਗਾ। ਔਰ ਅਸੀਂ ਉਹਨੂੰ ਕਿਹਾ, ਮਿੱਤਰਾ ਚੱਲ ਤਿੰਨ ਦਿਨ ਥੋੜੇ ਆ, ਤੂੰ ਚਾਰ ਪੰਜ ਦਿਨ ਰੱਖ ਲੈ, ਛੇ ਦਿਨ ਰੱਖ ਲੈ। ਅਸੀਂ ਉਹਨੂੰ ਸੱਤ ਦਿਨ ਦਾ ਅਲਟੀਮੇਟ ਦਿੱਤਾ ਤੇ ਸੱਤ ਛੇਵੇਂ ਦਿਨ ਜਨਤਾ ਨੇ ਉਹਨੂੰ ਫੋਨ ਕੀਤੇ, ਨਹੀਂ ਚੁੱਕੇ। ਪੰਜਵੇਂ ਦਿਨ ਜਨਤਾ ਨੇ ਉਹਨੂੰ ਫੋਨ ਕੀਤਾ, ਨਹੀਂ ਚੁੱਕੇ। ਚੌਥੇ ਦਿਨ ਫੋਨ ਕੀਤਾ, ਨਹੀਂ ਚੁੱਕੇ। ਵੀ ਤੇ ਕੋਈ ਕੰਮ ਕੰਮ ਨਹੀਂ ਹੋਇਆ, ਰਾਤੋਂ ਰਾਤ ਕੋਈ ਤੂੰ ਮੰਤਰ ਨਹੀਂ ਮਾਰਨਾ ਤੇ ਕੂੜਾ ਗਾਇਬ ਹੋ ਜਾਣਾ। ਉਹ ਨਲਾਇਕ ਅਫਸਰ ਮਤਲਬ ਥੁੱਕ ਕੇ ਚੱਟ ਗਿਆ। ਜਨਤਾ ਨੇ ਜਾਗਦਾ ਜ਼ਮੀਰ ਕੋ ਫੇਰ ਗੱਲ ਕੀਤੀ, ਸਾਨੂੰ ਕਿਹਾ ਤੇ ਜਾਗਦਾ ਜ਼ਮੀਰ ਹਾਜ਼ਰ ਹੋਇਆ। ਕੱਲ ਸਵੇਰੇ ਆ ਕੇ ਇੱਥੇ ਅਸੀਂ ਫੇਰ ਰੋਸ ਮੁਜ਼ਾਹਰਾ ਕੀਤਾ ਔਰ ਪ੍ਰਸ਼ਾਸਨ ਦਾ ਪੁਤਲਾ ਸਾੜਿਆ, ਨਲਾਇਕ ਅਫਸਰ ਦਾ ਪੁਤਲਾ ਸਾੜਿਆ ਵੀ ਸਾਨੂੰ ਗੰਦਗੀ 'ਚ ਰਹਿਣ ਵਾਸਤੇ ਕਿਉਂ ਮਜਬੂਰ ਕਰਦਾ ਹੈ, ਸਾਰੇ ਸ਼ਹਿਰ ਦਾ ਕੂੜਾ ਸਾਡੇ ਇੱਥੇ ਹਲਕੇ ਕਿਉਂ ਸੁੱਟਿਆ ਜਾਂਦਾ।
ਅੱਛਾ, ਕਾਰਨ ਕੀ ਇਹ ਦੱਸਿਓ ਪਹਿਲੇ, ਕਿਉਂਕਿ ਜਿਹੜਾ Dump ਹੈ ਭਗਤਾਂ ਵਾਲਾ Dump, ਉੱਥੇ ਸਾਰਾ ਕੂੜਾ ਸੁੱਟਿਆ ਜਾਂਦਾ ਸੀਗਾ, ਇੱਥੇ ਕੂੜਾ ਕਿਉਂ ਸੁੱਟ ਰਹੇ ਹੈ?
ਇਹ ਅਫਸਰਾਂ ਦੀ ਨਲਾਇਕੀ ਹੈ, ਲੀਡਰਾਂ ਦੀ ਨਲਾਇਕੀ ਹੈ, ਜਿਹੜਾ ਕੂੜੇ ਦਾ ਸਹੀ ਅਰੇਂਜਮੈਂਟ ਨਹੀਂ ਕਰ ਸਕੇ ਅੱਜ ਤੱਕ। ਇਹ ਬਸ ਸੱਤਾ 'ਚ ਆ ਕੇ ਬਾਅਦ 'ਚ ਭੁੱਲ ਜਾਂਦੇ ਆ, ਜਨਤਾ ਨੂੰ ਲੁਭਾਵਣੇ ਸੁਪਨੇ ਦਿੰਦੇ ਆ ਵੀ ਇਹ ਮਸਲਾ ਹੱਲ ਕਰਾਂਗੇ ਤੇ ਬਾਅਦ ਸਾਢੇ ਚਾਰ ਸਾਲ ਨਜ਼ਰ ਨਹੀਂ ਆਉਂਦੇ। ਸਾਢੇ ਚਾਰ ਸਾਲ ਬਾਅਦ ਇਹ ਨਜ਼ਰ ਆਉਂਦੇ ਆ, ਕਟੋਰੇ ਫੜ ਕੇ ਆ ਜਾਂਦੇ ਆ, ਭੀਖ ਮੰਗਦੇ ਵੋਟਾਂ ਦੀਆਂ। ਔਰ ਪ੍ਰਸ਼ਾਸਨ ਬੇਈਮਾਨ ਹੈ, ਪ੍ਰਸ਼ਾਸਨ ਜਿਹੜਾ ਹੈਗਾ ਬੇਲਗਾਮ ਹੋ ਗਿਆ ਹੈ। ਔਰ ਪ੍ਰਸ਼ਾਸਨ ਤਾਂ ਪਹਿਲਾਂ ਹੀ ਕਰਪਸ਼ਨ ਦੇ ਕਿੰਨੇ ਇਲਜ਼ਾਮ ਲੱਗੇ ਆ। ਡੀਏਜੀ ਸਾਹਿਬ ਵੇਖੋ ਪੁਰਾਣਾ ਕੰਬਲ ਬੋ ਵਾਲਾ ਲੈ ਰਿਹਾ ਹੈ। ਕਾਰਪੋਰੇਸ਼ਨ ਦੇ ਵੀ ਕਈ ਐਮਟੀਪੀ, ਕਈ ਏਟੀਪੀ ਅੰਦਰ ਗਏ ਆ, ਕਈਆਂ ਨੇ ਬਾਕੀ ਤਿਆਰੀ ਕਰ ਲਈ ਏ। ਜਾਗਦਾ ਜ਼ਮੀਰ ਵੀ ਉਹਦੇ ਯੋਗਦਾਨ ਦੇਗਾ ਇਹਨਾਂ ਨੂੰ ਫਤਾਹਪੁਰ ਦੀ ਜੇਲ੍ਹ ਦਾ ਰਸਤਾ ਦਿਖਾਉਣ ਵਾਸਤੇ।
ਪਰ ਸੁਭਾਸ਼ ਜੀ, ਸਵਾਲ ਤਾਂ ਇਹ ਨਾ, ਜਿੰਨੇ ਵੀ ਤੁਹਾਡੇ ਨਾਲ ਲੋਕ ਖੜੇ ਨੇ, ਦੁਕਾਨਦਾਰ ਵੀ ਇੱਥੇ ਹੈਗੇ ਨੇ, ਹਨਾ, ਕਿਉਂਕਿ ਇੱਥੋਂ ਲੰਘਣਾ ਇੰਨਾ ਔਖਾ ਹੈ ਤੇ ਦੁਕਾਨਦਾਰੀ ਕਿਸ ਤਰ੍ਹਾਂ ਫਿਰ ਕਰਦੇ ਹੋਣਗੇ ਲੋਕ ਇਹ?
ਦੁਕਾਨਦਾਰ ਚਾਲੀ ਦੁਕਾਨਾਂ ਚੋਂ ਅਠੱਤੀ ਦੁਕਾਨਾਂ ਬੰਦ ਹੋ ਗਈਆਂ, ਕੈਮਰਾ ਕਰਕੇ ਦਿਖਾ ਦਿਓ, ਅਠੱਤੀ ਦੁਕਾਨਾਂ। ਸਰਕਾਰ ਕਹਿੰਦੀ ਰੁਜ਼ਗਾਰ ਦੇਵਾਂਗੇ, ਉਹ ਰੁਜ਼ਗਾਰ ਕੀ ਦਿੱਤਾ ਜੇ? ਜਿਹੜੇ ਲੋਕਾਂ ਦੇ ਆਪਣੇ ਰੁਜ਼ਗਾਰ ਉਹੀ ਬੰਦ ਕਰਤੇ ਦਿੱਤੇ ਜੇ। ਲੋਕਾਂ ਨੇ ਕਰੋੜਾਂ ਰੁਪਏ ਰਾਸ ਲਾ ਕੇ ਤੇ ਦੁਕਾਨਾਂ ਖੋਲੀਆਂ ਔਰ ਇੱਥੇ ਦੁਕਾਨਾਂ ਵੇਖ ਲਓ ਬੰਦ ਪਈਆਂ, ਕੂੜੇ ਦੀ ਗੰਦਗੀ ਸਮੈਲ ਕਰਕੇ।
ਸਿਹਤ ਵਰਕੇ ਕਿੰਨਾ ਹਾਨੀਕਾਰਕ ਹੈ ਜਿਹੜਾ ਵਾਤਾਵਰਨ ਇੱਥੇ ਬਣਾਇਆ ਗਿਆ ਹੈ।
ਇਹ ਅਸੀਂ ਡਾਕਟਰਾਂ ਨਾਲ ਸਲਾਹ ਕੀਤੀ ਏ, ਮੈਡੀਕਲ ਅਫਸਰਾਂ ਨਾਲ, ਉਹ ਕਹਿੰਦੇ ਜਿਹੜਾ ਮਤਲਬ ਕੂੜਾ ਹੈ, ਕੂੜੇ ਦੀ ਜਿਹੜੀ ਗੰਦਗੀ ਏ, ਜਦੋਂ ਉੱਥੇ ਸੂਰਜ ਦੀਆਂ ਕਿਰਨਾਂ ਪੈਂਦੀਆਂ ਉਹ ਕੈਂਸਰ ਦੀ ਬਿਮਾਰੀ ਪੈਦਾ ਕਰਦੀ ਏ, ਨਾਲੇ ਕਿਡਨੀਆਂ ਨੂੰ ਫੇਲ ਕਰਦੀ ਏ। ਔਰ ਬੜੇ ਸ਼ਰਮ ਦੀ ਗੱਲ ਹੈ, ਸਾਡੇ ਨਾਲ chief Khalsa international nursing college ਹੈ, ਇੱਥੇ ਹਜ਼ਾਰਾਂ ਲੜਕੀਆਂ ਐਜੂਕੇਸ਼ਨ ਲੈਣ ਆਉਂਦੀਆਂ, ਪਰ ਉਹ ਐਜੂਕੇਸ਼ਨ ਲੈਣ ਨਹੀਂ ਆਉਂਦੀਆਂ, ਉਹ ਬਿਮਾਰੀਆਂ ਲੈਣ ਆ ਰਹੀਆਂ। ਔਰ ਪਤਾ ਨਹੀਂ ਉਹਨਾਂ ਦੇ ਨਾਲ ਭਵਿੱਖ 'ਚ ਕੀ ਹੋਣਾ ਹੈ, ਉਹਨਾਂ ਸਿੱਖਿਆ ਇੱਥੋਂ ਲੈ ਕੇ ਜਾਣੀ ਹੈ। ਔਰ ਜਿਹੜਾ ਇਹਨਾਂ ਦਾ ਚੀਫ ਹੈ, ਚੀਫ ਖਾਲਸਾ ਦੀਵਾਨ ਦਾ ਡਾਕਟਰ ਨਿੱਜਰ, ਉਹਨਾਂ ਨੂੰ ਵੀ ਕਈ ਵਾਰ ਗੁਹਾਰ ਲਾਈ, ਪਰ ਮੈਨੂੰ ਲੱਗਦਾ ਹੈ ਨਾ ਜਿਹੜੇ ਲੀਡਰ ਹੈਗੇ ਆ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਲੀਡਰੀ ਕਿਹਨੂੰ ਕਹਿੰਦੇ ਆ।
ਹੁਣ ਤੁਸੀਂ ਕੀ ਕਰਨ ਜਾ ਰਹੇ ਹੋ? ਕਿਉਂਕਿ ਤੁਸੀਂ ਕਾਫੀ ਸਾਰੀ ਗੁਹਾਰ ਲਗਾ ਚੁੱਕੇ ਹੋ, ਪ੍ਰਸ਼ਾਸਨ ਨੂੰ ਕਈ ਵਾਰੀ ਅਲਟੀਮੇਟਮ ਵੀ ਦੇ ਦਿੱਤਾ ਹੈ, ਤੇ ਹੁਣ ਕੀ ਕਰਨ ਜਾ ਰਹੇ ਹੋਗੇ?
ਵੇਖੋ, ਪ੍ਰਸ਼ਾਸਨ ਨੂੰ ਪਿੱਛੇ ਵੀ ਅਲਟੀਮੇਟਮ ਦਿੱਤਾ ਸੀ, ਸਾਨੂੰ ਇਹਨਾਂ ਮਤਲਬ ਝੂਠੇ ਲਾਰੇ ਲਾਤੇ। ਹੁਣ ਕੱਲ ਸਾਡੀ ਜਿਹੜੇ ਮੇਅਰ ਹੈ ਮਾਨਯੋਗ ਮੋਤੀ ਭਾੜੀਆ ਜੀ, ਉਹਨਾਂ ਨਾਲ ਸਾਡੀ ਚਾਰ ਪੰਜ ਵਾਰ ਗੱਲਬਾਤ ਹੋਈ ਏ। ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਸੀ ਵੀ ਅੱਜ ਇੱਥੇ ਕੋਈ ਟਰਾਲੀ ਨਹੀਂ ਲੱਗੇਗੀ, ਪਰ ਉਸ ਤੋਂ ਪਹਿਲਾਂ ਹੀ ਇਲਾਕਾ ਨਿਵਾਸੀਆਂ ਨੇ ਟਰਾਲੀਆਂ ਨੂੰ ਵਾਰਨਿੰਗ ਦੇ ਦਿੱਤੀ ਵੀ ਕੱਲ ਤੋਂ ਇੱਥੇ ਟਰਾਲੀ ਨਾ ਆਵੇ। ਚਲੋ ਮੋਤੀ ਭਾੜੀਆ ਦਾ ਧੰਨਵਾਦ ਹੈ ਜਿਨ੍ਹਾਂ ਕੋਈ ਟਰਾਲੀ ਨਹੀਂ ਲੱਗਣ ਦਿੱਤੀ। ਹਲਕੇ ਦੇ ਐਮਐਲਏ ਸਾਹਿਬ ਨੇ ਵੀ ਕਿਹਾ ਵੀ ਅਸੀਂ ਇਹਦਾ ਕੋਈ ਹੱਲ ਸੋਚਦੇ ਹਾਂ, ਚਲੋ ਉਹਨਾਂ ਦਾ ਵੀ ਧੰਨਵਾਦ। ਜਾਗਦਾ ਜ਼ਮੀਰ ਐਲਾਨ ਕਰਦਾ ਹੈ, ਬੁੱਧਵਾਰ ਇੱਥੇ ਅਣਮਿੱਥੇ ਸਮੇਂ ਲਈ ਧਰਨਾ ਲੱਗੇਗਾ ਔਰ ਕਿਸਾਨ ਜਥੇਬੰਦੀਆਂ ਵੀ ਨਾਲ ਆ ਰਹੀਆਂ। ਔਰ ਮੈਂ ਇਲਾਕੇ ਦੀਆਂ ਸਾਰੀਆਂ ਕਲੋਨੀਆਂ ਵਾਲਿਆਂ ਨੂੰ, ਸਾਰੇ ਪਰਿਵਾਰਿਕ ਮੈਂਬਰਾਂ ਨੂੰ, ਬਕਾਇਦਾ ਸਕੂਲ ਦੇ ਸਟਾਫ ਨੂੰ ਬੇਨਤੀ ਕਰਦਾ ਵੀ ਇਸ ਧਰਨੇ ਬਵੋ, ਹਜ਼ਾਰਾਂ ਦੀ ਗਿਣਤੀ 'ਚ ਧਰਨੇ 'ਚ ਆਓ, ਤਾਂ ਕਿ ਜਿਹੜੀ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਪ੍ਰਸ਼ਾਸਨ ਜਾਗੇ। ਸਾਨੂੰ ਮੌਤ ਦੇ ਵੱਲ ਧਕੇਲ ਰਿਹਾ। ਕੋਈ ਕਿਸੇ ਦੇ ਬੂਹੇ ਅੱਗੇ ਕਿਸੇ ਦਾ ਕੂੜਾ ਕਿਉਂ ਲਾਵੇ? ਅੱਜ ਦੱਖਣ ਵਾਲੇ ਜਾਂ ਵੈਸਟ ਵਾਲੇ ਜਾਂ ਈਸਟ ਵਾਲੇ ਜਾਂ ਨਾਰਥ ਵਾਲੇ ਕਿਉਂ ਟਰੱਕ ਭੇਜ ਕੇ, ਗੱਡੀਆਂ ਭੇਜ ਕੇ ਸਾਡੇ ਬੂਹੇ ਕੂੜਾ ਸੁੱਟਦੇ ਆ? ਅਸੀਂ ਅੱਜ ਭੇਜਦੇ ਆ ਕੂੜਾ ਕਮਿਸ਼ਨਰ ਦੇ ਬੂਹੇ ਅੱਗੇ, ਉਹ ਇੱਕ ਟਰਾਲੀ ਲਵਾਏਗਾ? ਅਸੀਂ ਅੱਜ ਕੂੜਾ ਭੇਜਦੇ ਆ ਦਸ ਟਰਾਲੀਆਂ ਡਾਕਟਰ ਕਿਰਨ ਦੇ ਬੂਹੇ ਅੱਗੇ, ਉਹ ਲਵਾਉਣਗੇ? ਮੈਂ ਤੁਹਾਡੇ ਘਰ ਕੂੜੇ ਦੀ ਟਰਾਲੀ ਬੂਹੇ ਅੱਗੇ ਸੁੱਟ ਕੇ ਜਾਵਾਂਗਾ, ਤੁਸੀਂ ਬਰਦਾਸ਼ਤ ਕਰੋਗੇ? ਜੇ ਤੁਸੀਂ ਨਹੀਂ ਬਰਦਾਸ਼ਤ ਕਰ ਸਕਦੇ, ਪ੍ਰਸ਼ਾਸਨ ਨਹੀਂ ਬਰਦਾਸ਼ਤ ਕਰ ਸਕਦਾ, ਲੀਡਰ ਨਹੀਂ ਬਰਦਾਸ਼ਤ ਕਰ ਸਕਦੇ, ਫਿਰ ਜਨਤਾ ਕਿਉਂ ਬਰਦਾਸ਼ਤ ਕਰੇ? ਜਨਤਾ ਦੇ ਟੈਕਸਾਂ ਨਾਲ ਸਰਕਾਰਾਂ ਚੱਲਦੀਆਂ ਨੇ, ਜਨਤਾ ਦੇ ਟੈਕਸਾਂ ਨਾਲ ਜਿਹੜੇ ਇਹ ਅੱਜ ਕਮਿਸ਼ਨਰ ਸਾਹਿਬ ਹੈ ਜਾਂ ਜਿਹੜੇ ਬਾਕੀ ਅਫਸਰ ਨੇ, ਹੈਲਥ ਅਫਸਰ, ਆਪਣੇ ਘਰ ਦੇ ਬੱਚਿਆਂ ਦਾ ਗੁਜ਼ਾਰਾ ਕਰਦੇ ਆ, ਰੁਜ਼ਗਾਰ ਲੈਂਦੇ ਆ ਸਾਡੇ ਕੋਲ। ਤੇ ਜੇਕਰ ਇਹਨਾਂ ਨਲਾਇਕਾਂ ਨੇ ਸਾਨੂੰ ਮੌਤ ਵਾਲੇ ਪਾਸੇ ਧਕੇਲਣਾ, ਫਿਰ ਇਹਨਾਂ ਨਾਲ ਸਿੱਧੇ ਆ। ਔਰ ਹੁਣ ਜਾਗਦਾ ਅਮੀਰ ਅੱਜ ਐਲਾਨ ਕਰਦਾ ਹੈ ਵੀ ਇੱਥੇ ਕੋਈ ਵੀ ਕੂੜੇ ਦੀ ਟਰਾਲੀ ਨਹੀਂ ਆਉਣ ਦਿੱਤੀ ਜਾਏਗੀ। ਉਸ ਤੋਂ ਇਲਾਵਾ ਜਦ ਤੱਕ ਇੱਥੋਂ ਕੂੜਾ ਨਹੀਂ ਚੁੱਕਿਆ ਜਾਂਦਾ, ਸੰਘਰਸ਼ ਜਾਰੀ ਰਹੇਗਾ। ਪ੍ਰਸ਼ਾਸਨ ਨੂੰ ਅਸੀਂ ਵਾਰਨਿੰਗ ਦਿੰਦੇ ਆ ਵੀ ਸੁਧਰ ਜਾਓ, ਨਹੀਂ ਤਾਂ ਸਿੱਧਰ ਜਾਓਗੇ। ਇਹ ਜਿਹੜੀਆਂ ਇੱਥੇ ਗੰਦਗੀ ਹੈਗੀ ਹੈ, ਇਹਨੂੰ ਜਲਦੀ ਖਤਮ ਕਰੋ, ਨਹੀਂ ਤੇ ਅਣਮਿੱਥੇ ਸਮੇਂ ਲਈ ਸਾਡੀ ਹੜਤਾਲ ਜਾਰੀ ਰਹੇਗੀ।
ਇਹ ਨਾਲ ਜਿਹੜੇ ਸਾਥੀ ਖਲੋਤੇ ਨੇ, ਇਹ ਕੌਣ ਨੇ ਤੁਹਾਡੇ?
ਇਹ ਜਾਗਦਾ ਅਮੀਰ ਦੇ ਸੇਵਾਦਾਰ ਨੇ, ਇਹ ਕਲੋਨੀਆਂ ਤੋਂ ਹੈਗੇ ਆ, ਇਹ ਵੀ ਕਲੋਨੀਆਂ ਤੋਂ ਏ, ਇਹ ਇੱਥੋਂ ਦੇ ਨਿਵਾਸੀ ਨੇ, ਇਹ ਵੀ ਇੱਥੋਂ ਦੇ ਨਿਵਾਸੀ ਨੇ। ਇੱਥੇ ਗਿਆਰਾਂ ਕਲੋਨੀਆਂ ਨੇ।
ਤੁਸੀਂ ਨਿਵਾਸੀ ਉੱਥੋਂ ਦੇ, ਤੇ ਕੀ ਦਿੱਕਤ ਆ ਰਹੀ ਹੈ? ਇੱਥੋਂ ਲੰਘਣਾ ਤੇ ਚਲੋ ਠੀਕ ਹੈ, ਲੰਘ ਕੇ ਚਲੇ ਗਏ, ਤੇ ਜਿਹੜੇ ਇੱਥੇ ਵਸਦੇ ਨੇ ਲੋਕ, ਉਹਨਾਂ ਨੂੰ ਕੀ ਦਿੱਕਤ?
ਦੇਖੋ ਜੀ, ਇੱਥੇ ਸਭ ਤੋਂ ਪਹਿਲੇ ਤੇ ਇਹ ਜਿਹੜਾ ਕੂੜਾ ਘਰ ਨਹੀਂ, ਇਹ ਬਿਮਾਰੀਆਂ ਦਾ ਘਰ ਬਣਿਆ ਪਿਆ ਵਾ। ਕਿਉਂ? ਇਹ ਤੁਸੀਂ ਆਪਣੇ ਕੈਮਰਾ ਨਜ਼ਰ ਮਾਰੋ, ਦੇਖੋ ਇੱਥੋਂ ਜਿਹੜਾ ਵੀ ਬੰਦਾ ਜਾਂਦਾ ਵਾ, ਇੱਥੇ ਮੂੰਹ ਬੰਨ ਕੇ ਜਾਂਦਾ ਵਾ। ਅੱਗੇ ਕੀ ਹੁੰਦਾ ਸੀ? ਅੱਗੇ ਕੂੜਾ ਹੁੰਦਾ ਸੀ ਇੱਥੇ ਘੱਟ, ਹੁਣ ਇੱਥੇ ਕੂੜਾ ਹੋ ਗਿਆ ਬਹੁਤ ਜ਼ਿਆਦਾ। ਪਹਿਲੇ ਕੀ ਹੁੰਦਾ ਸੀ ਕਿ ਲਾਗੇ ਛਾਗੇ ਕਲੋਨੀਆਂ ਦੇ ਕੂੜਾ ਇੱਥੇ ਸੁੱਟਿਆ ਜਾਂਦਾ ਸੀ, ਛੋਟੀਆਂ ਗੱਡੀਆਂ ਆਉਂਦੀਆਂ ਸੀ, ਇੱਥੇ ਸੁੱਟਦੀਆਂ ਸੀ ਤੇ ਬਾਅਦ ਚ ਟਿੱਪਰ ਭਰ ਕੇ ਫਿਰ ਭਗਤ ਵਾਲੇ Dump ਤੇ ਭੇਜ ਦਿੰਦੇ ਸੀ। ਹੁਣ ਕੀ ਕਰਦੇ ਕਿ ਆਪਣੇ ਪੂਰੇ ਸ਼ਹਿਰ ਦੇ ਵਿੱਚ ਟਿੱਪਰ ਹੋਣ, ਟਰਾਲੀਆਂ ਹੋਣ, ਛੋਟੀਆਂ ਗੱਡੀਆਂ ਹੋਣ, ਉਹ ਸਾਰੀਆਂ ਗੱਡੀਆਂ ਇੱਥੇ ਕੂੜਾ ਸੁੱਟ ਜਾਂਦੇ ਨੇ। ਹੁਣ ਇੱਥੋਂ ਅੱਗੇ ਲਿਫਟਿੰਗ ਨਹੀਂ ਹੋ ਰਹੀ। ਕਿਉਂ? ਕਿਉਂਕਿ ਅੱਜ ਇੱਕ ਸਾਲ ਹੋ ਗਿਆ ਵਾ, ਇਹਨਾਂ ਨੇ ਕਿ ਉਹ ਕੀ ਕਹਿੰਦੇ ਪਏ ਨੇ ਕਿ ਇਹਨੂੰ ਆਪਾਂ ਡੰਪ ਬਣਾ ਦਿੱਤਾ ਵਾ, ਜਦ ਕਿ ਇੱਥੇ ਡੰਪ ਨਹੀਂ ਹੋਣਾ ਚਾਹੀਦਾ। ਕਿ ਬੁੱਢਾ ਸਾਹਿਬ ਨੂੰ ਰਸਤਾ ਜਾਂਦਾ, ਠੀਕ ਹੈ, ਪਹੂ ਰਸਤਾ ਜਾਂਦਾ ਵਾ। ਵੇਖੋ ਕਿੰਨਾ ਟ੍ਰੈਫਿਕ ਆ, ਮਿਲ ਕੇ ਮੇਨ ਹਾਈਵੇ ਹੈ ਇਹ। ਮੇਨ ਜੋ ਅਗਰ ਸ਼ਹਿਰ ਨੂੰ ਜਾਈਏ ਤਾਂ ਆਪਾਂ ਸ਼ਹਿਰ ਤੋਂ ਸਿੱਧਾ ਹਾਈਵੇ ਮਿਲਦਾ ਵਾ। ਆਉਣ ਵਾਲੇ ਟਾਈਮ ਦੇ ਅੱਗੇ ਅੱਗੇ ਐਮ ਐਚ ਵਨ ਰੋਡ ਗਈ ਹੈ, ਅੱਗੇ ਐਕਸਪ੍ਰੈਸ ਰੋਡ ਵੀ ਨਿਕਲਦੇ ਪਈ ਹੈ, ਉਹ ਵੀ ਲੋਕਾਂ ਨੇ ਇੱਥੋਂ ਜਾਣਾ ਵਾ। ਤੇ ਸਾਡੇ Amritsar ਦੇ ਵਿੱਚ ਕੀ ਇਹ ਕੋਈ ਚੰਗੀ ਗੱਲ ਹੈਗੀ ਹੈ? ਇਹ ਬਹੁਤ ਜ਼ਿਆਦਾ ਸ਼ਰਮਨਾਕ ਗੱਲ ਹੈਗੀ ਹੈ, ਕਿਉਂਕਿ ਜੋ ਇਹਨਾਂ ਨੇ ਹਾਲਾਤ ਕਰਤੇ ਹੈ ਕਿ ਆਪਾਂ ਇੱਥੇ ਲੋ- ਬੈਂਕਾਂ ਤੋਂ ਲੋਨ ਲੈ ਕੇ ਇੱਥੇ ਆਪਾਂ ਮਕਾਨ ਬਣਾਏ ਨੇ ਤੇ ਸਾਡਾ ਹਾਲ ਕੀ ਕੀਤਾ ਹੋਇਆ।
ਬਿਲਕੁਲ ਜੀ ਬਿਲਕੁਲ, ਬੈਂਕਾਂ ਤੋਂ ਲੋਨ ਲੈ ਕੇ ਮਕਾਨ ਬਣਾਏ ਪਰ ਰਹਿਣ ਜੋਗੇ ਨਹੀਂ ਰਹੇ ਹੁਣ, ਕਿਉਂਕਿ ਵਾਤਾਵਰਨ ਬਹੁਤ ਗੰਦਲਾ ਹੋ ਗਿਆ। ਤੁਹਾਡੀ ਦੁਕਾਨ ਇੱਥੇ?
ਭਾਜੀ, ਉਹ ਸਾਹਮਣੇ ਦੁਕਾਨ ਜੇ ਆ, ਦੋ ਦੋ ਤਿੰਨ ਮਹੀਨੇ ਹੋ ਗਏ, ਮੈਂ ਇੱਕ ਲੱਖ ਅੱਸੀ ਹਜ਼ਾਰ ਰੁਪਇਆ ਖਰਚ ਕੇ ਦੁਕਾਨ ਲਈ ਸੀ ਕਿਸੇ ਕੋ।
ਹੂੰ ਹੂੰ
ਉਹ ਆਮ ਪਾਰਟੀ ਦੇ ਬੰਦੇ ਹੈਗੇ ਆ, ਚਲੋ ਬੰਦੇ ਭ- ਭਰਾਵਾਂ ਵਾਲਾ ਹਿਸਾਬ ਹੈ।
ਹੂੰ
ਦੁਕਾਨ ਦੋ ਮਹੀਨੇ ਹੋ ਗਏ, ਕਿਰਾਇਆ ਵੀ ਨਹੀਂ ਨਿਕਲਣ ਦਿਆ।
ਡੇਲੀ ਖੋਲ ਰਹੇ ਹੋ ਦੁਕਾਨ ਤੁਸੀਂ?
ਦੁਕਾਨ ਜਿਹੜੀ ਖੁੱਲ੍ਹੀ ਹੈ, ਬਿਮਾਰੀ ਲੱਗ ਗਈ ਹੈ, ਗਲਾ ਬਹਿ ਗਿਆ, ਮੂੰਹ ਚੋਂ ਖੂਨ ਨਿਕਲਦਾ ਜੇ।
ਹੂੰ
ਭਾਵੇਂ ਜਦੋਂ ਮਰਜ਼ੀ ਟੈਸਟ ਕਰਾ ਸਕਦੇ ਤੁਸੀਂ। ਬੜੀ ਗਲਤ ਗੱਲ ਹੈਗੀ ਹੈ, ਪ੍ਰਸ਼ਾਸਨ ਸੁੱਤਾ ਪਿਆ ਵਾ। ਕੂੜੇ ਵੱਲੋਂ ਅਸੀਂ ਕਿਸੇ ਟਾਈਮ ਮਨਾ ਕਰਦੇ, ਅੱਗੋਂ ਹੱਥੀ ਪੈਂਦੇ ਸਾਡੇ, ਠੀਕ ਹੈ ਨਾ?
ਹੂੰ
ਹੱਥੀ ਵੀ ਪੈਂਦੇ ਆ, ਨਾਲੇ ਸਾਡੀ ਗੱਲ ਨਹੀਂ ਮੰਨਦੇ।
ਹੁਣ ਤੁਸੀਂ ਜਾਗਦਾ ਜ਼ਮੀਰ ਕੋਲ ਪਹੁੰਚੇ ਹੋ ਕਿ ਉਹਨਾਂ ਨੇ ਕ- ਪਰਸੋਂ ਤੋਂ ਅਣਮਿੱਥੇ ਸਮੇਂ ਲਈ ਹੜਤਾਲ ਦੀ ਗੱਲ ਕੀਤੀ, ਇੱਥੇ ਬਹਿਣ ਦੀ ਗੱਲ ਕੀਤੀ, ਨਾਲ ਸਾਥ ਦੋਗੇ?
ਹਾਂਜੀ, ਅਸੀਂ ਨਾਲ ਹੀ ਆ ਭਾਜੀ, ਸ਼ੁਰੂ ਤੋਂ ਹੀ ਨਾਲ ਹੈਗੇ ਆ।
Dump ਦੇ ਬਿਲਕੁਲ ਸਾਹਮਣੇ ਦੁਕਾਨ ਜੇ, ਛੇ ਸਾਲ ਪੁਰਾਣੀ ਦੁਕਾਨ ਜੇ।
ਜੀ।
ਇੱਥੇ ਕੋਈ ਲੰਘਦਾ, ਸਿਰਫ ਗਾਹਕ ਕਹਿ ਜਾਂਦਾ ਜੀ ਫੋਨ 'ਚ ਗੱਲ ਕਰ ਲਓ, ਖਲੋਣ ਦਾ ਵੀ ਇੱਥੇ ਹਾਲ ਨਹੀਂ ਹੈਗਾ।
ਹੂੰ ਹੂੰ
ਜੋ ਇੱਥੇ ਸੜਕ ਦਾ ਤੁਸੀਂ ਦੇਖ ਲਓ, ਕੂੜੇ ਦਾ ਦੇਖ ਲਓ, ਬੜਾ ਬੁਰਾ ਹਾਲ ਹੈ।
ਹੂੰ ਤੇ ਹੁਣ ਜਿਹੜਾ ਤੁਸੀਂ ਜਾਗਦਾ ਜ਼ਮੀਰ ਕੋਲ ਪਹੁੰਚੇ ਸੀ, ਉਹਨਾਂ ਨੇ ਤੁਹਾਡੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ ਹੈ, ਇੱਥੇ ਧਰਨੇ ਵੀ ਦਿੱਤੇ ਸੀ। ਹੁਣ ਪਰਸੋਂ ਤੋਂ ਕਹਿੰਦੇ ਅਣਮਿੱਥੇ ਸਮੇਂ ਲਈ ਧਰਨਾ ਦੇਵਾਂਗੇ, ਕੀ ਕਹਿਣਾ ਇਹਦੇ ਬਾਰੇ?
ਹਾਂਜੀ, ਅਸੀਂ ਸਾਰੇ ਨਾਲ ਹਾਂ ਜੀ, ਸਾਰੇ ਕਲੋਨੀ ਵਾਲਿਆਂ ਨਾਲ ਕੰਟੈਕਟ ਕਰ ਲਏ ਆ, ਸਾਰੇ ਨਾਲ ਹਾਂ, ਸਾਰੇ ਇਕਜੁੱਟ ਹੈਗੇ ਹਾਂ।
ਹੂੰ
ਇਹ ਕੂੜਾ ਚੁਕਾਉਣਾ ਹੀ ਚੁਕਾਉਣਾ ਆਪਾਂ।
ਸੁਭਾਅ ਜੀ, ਫਿਰ ਬਿਲਕੁਲ ਝੰਡਾ ਬੁਲੰਦ ਪਰਸੋਂ ਤੋਂ।
ਭੋਲੇ ਸ਼ੰਕਰ ਦੀ ਕਿਰਪਾ ਹੈ, ਜਿਹੜੀ ਆਵਾਜ਼ ਦਿੱਤੀ ਝੰਡਾ ਬੁਲੰਦ ਭੋਲੇ ਸ਼ੰਕਰ ਨੇ ਕੀਤਾ ਹੈ। ਇੱਥੋਂ ਅਸੀਂ ਕੂੜਾ ਚੁਕਾਣਾ ਹੈ, ਕੂੜਾ ਆਣਾ ਬੰਦ ਹੋ ਗਿਆ ਹੈ।
ਹੂੰ ਹੂੰ ਇੱਥੇ ਪਤਾ ਲੱਗਾ ਸੀ ਬਈ ਇੱਥੇ ਰੋਜ਼ ਦੀ ਰੋਜ਼ ਪਤਾ ਨਹੀਂ ਕਿੰਨੀਆਂ ਟਰਾਲੀਆਂ ਜਿਹੜੀ ਸੜਕ ਤੇ ਖੜੀ ਰਹਿੰਦੀ ਸੀ ਕੂੜੇ ਲੈ ਕੇ,
ਇਹ ਇੱਕ ਜਨਤਾ ਦੀ ਜਿੱਤ ਹੋਈ ਏ। ਇੱਥੇ ਡੇਢ ਦੋ ਸੌ ਟਰਾਲੀ ਰੋਜ਼ ਖੜੀ ਹੁੰਦੀ ਸੀ, ਉਹਦੀ ਵੀਡੀਓ ਅਸੀਂ ਵਾਇਰਲ ਕੀਤੀ ਸਮੇਂ ਸਮੇਂ
ਕੰਡਾ ਕੰਡਾ ਲਾਓ, ਕੰਡਾ ਕਰਾਉਂਦੇ ਇੱਥੋਂ।
ਉਹ ਉਹ ਖਤਮ ਹੋ ਗਈ ਚੀਜ਼ ਵਾਲੀ।
ਉਹ ਖਤਮ ਹੋ ਗਈ ਹੈ। ਮੋਤੀ ਪਹਾੜੇ ਨਾਲ ਰਾਤੀ ਗੱਲ ਹੋ ਗਈ ਸੀ, ਉਹ ਕਹਿੰਦੇ ਸੀ ਕੱਲ ਤੋਂ ਨਹੀਂ ਲੱਗਣਗੀਆਂ। ਚਲੋ ਉਹ ਆਪਣੀ ਇੱਕ ਗੱਲ ਤੇ ਪੂਰੇ ਲਏ ਆ, ਮੈਂ ਉਹਨਾਂ ਦਾ ਧੰਨਵਾਦੀ ਹਾਂ। ਦੂਜੀ ਮੰਗ ਹੈਗੀ ਹੈ ਵੀ ਇੱਥੋਂ ਕੂੜਾ ਰਾਤੋਂ ਰਾਤ ਚੁਕਾਇਆ ਜਾਏ ਔਰ ਚੁਕਾਉਣ ਤੋਂ ਬਾਅਦ ਜਿਹੜੀ ਗੰਦਗੀ ਸੜਕ ਤੇ ਆਉਂਦੀ ਉਹ ਸਾਫ਼ ਹੋਵੇ। ਸਾਨੂੰ ਸੜਕ ਨੀਟ ਐਂਡ ਕਲੀਨ ਚਾਹੀਦੀ ਹੈ, ਹਰ ਇੱਕ ਨੂੰ ਨੀਟ ਐਂਡ ਕਲੀਨ ਵਾਤਾਵਰਨ ਚਾਹੀਦਾ ਹੈ। ਔਰ ਇਹ ਜਿਹੜਾ ਹੁਣ ਧਰਨਾ ਲਾ ਰਿਹਾ ਮੈਂ ਲੋਕਾਂ ਦੀ ਮੰਗ ਤੇ, ਜਿਹੜੀਆਂ ਕਲੋਨੀ ਵਾਲਿਆਂ ਮੰਗ ਕੀਤੀ ਵੀ ਲਾਓ, ਮੈਂ ਧਰਨੇ ਦੇ ਪੱਖ ਨਹੀਂ, ਪਰ ਲੋਕਾਂ ਨੇ ਕਿਹਾ ਵੀ ਜਾਗਦਾ
ਕਿੰਨੀ ਕੁ ਵਸੋਂ ਜਿਹੜੀ ਇੱਥੇ ਗੱਲ ਕਰ ਲਈਏ, ਕਿੰਨੀਆਂ ਕਲੋਨੀਆਂ ਨੇ, ਕਿੰਨੀ ਵਸੋਂ ਹੈਗੀ?
ਗਿਆਰਾਂ ਕਲੋਨੀਆਂ, ਦੋ ਲੱਖ ਵਸੋਂ ਇੱਧਰ ਹੈਗੀ ਹੈ ਹਾਂਜੀ।
ਕਰੀਬ ਕਰੀਬ ਇੰਨੀ ਹੈਗੀ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਬਣੇ ਹੋਏ ਨੇ। ਝਬਾਲ ਰੋਡ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਇੱਕ ਬਹੁਤ ਵੱਡਾ ਜਿਹੜਾ Dump ਹੈ ਉਹ ਨਗਰ ਨਿਗਮ ਵੱਲੋਂ ਬਣਾਇਆ ਗਿਆ ਹੈ ਔਰ ਇੱਥੇ ਰੋਜ਼ ਬਹੁਤ ਵੱਡੀ ਤਾਦਾਦ ਵਿੱਚ ਗੱਡੀਆਂ ਪਹੁੰਚਦੀਆਂ ਨੇ ਜਿਹੜੀਆਂ ਕੂੜੇ ਨਾਲ ਲੱਦੀਆਂ ਹੁੰਦੀਆਂ ਨੇ। ਇੱਥੇ ਕੂੜਾ ਸੁੱਟਿਆ ਜਾ ਰਿਹਾ ਔਰ ਇੱਥੋਂ ਜੇ ਗੱਲ ਕਰ ਲਈਏ ਕਰੀਬ ਕਰੀਬ ਦੋ ਤੋਂ ਤਿੰਨ ਦਰਜਨ ਦੁਕਾਨਾਂ ਵੀ ਹੈਗੀਆਂ ਨੇ, ਉਹ ਦੁਕਾਨਾਂ ਬੰਦ ਹੋ ਗਈਆਂ ਨੇ ਕਿਉਂਕਿ ਇੱਥੇ ਕਸਟਮਰ ਕੋਈ ਆਉਂਦਾ ਨਹੀਂ। ਜੇਕਰ ਆਉਂਦਾ ਹੈ ਤਾਂ ਬਹੁਤ ਮੁਸ਼ਕਲ ਇੱਥੇ ਖੜਾ ਹੋ ਪਾਉਂਦਾ। ਦੂਜੇ ਪਾਸੇ ਜਿਹੜੇ ਲੋਕ ਇੱਥੋਂ ਗੁਜ਼ਰਦੇ ਨੇ ਉਹਨਾਂ ਨੂੰ ਵੀ ਬਹੁਤ ਸਾਰੀ ਦਿੱਕਤ ਹੋ ਰਹੀ ਹੈ। ਦੱਸਿਆ ਜਾ ਰਿਹਾ ਇਸ ਕਲੋਨੀ ਕੂੜੇ ਦੇ ਜਿਹੜਾ ਢੇਰ ਨੇ, ਜਿਹੜੇ ਇੱਥੇ ਗਾਰਬੇਜ ਲੱਗਾ ਹੋਇਆ, Dump ਲੱਗਾ ਹੋਇਆ ਹੈ, ਇਸ ਦੇ ਆਸੇ-ਪਾਸੇ ਗਿਆਰਾਂ ਕਲੋਨੀਆਂ ਦੇ ਲੋਕ ਵਸੇ ਹੋਏ ਨੇ। ਕਈ ਸਾਰੇ ਲੋਕਾਂ ਨੇ ਬੈਂਕ ਤੋਂ ਲੋਨ ਲੈ ਕੇ ਇੱਥੇ ਆਪਣੇ ਘਰ ਵਸਾਏ ਸੀ, ਪਰ ਲੋਕਾਂ ਨੂੰ ਕਾਫੀ ਦਿੱਕਤ ਹੋ ਰਹੀ ਹੈ। ਲੋਕ ਆਖ ਰਹੇ ਨੇ ਜੋ ਵੀ ਇਸ ਦੀ ਬਦਬੂ ਹੈ ਸਾਰੀ ਕਲੋਨੀ ਤੱਕ ਪਹੁੰਚਦੀ ਹੈ ਤੇ ਉਹਨਾਂ ਦਾ ਜੀਣਾ ਵੀ ਦੁੱਭਰ ਹੋ ਰਿਹਾ ਹੈ ਔਰ ਲਗਾਤਾਰ ਲੋਕ ਬਿਮਾਰੀਆਂ ਨਾਲ ਘਿਰਦੇ ਜਾ ਰਹੇ ਨੇ। ਇਸ ਕਰਕੇ ਹੁਣ ਜਿੱਥੇ ਕਿ ਪ੍ਰਸ਼ਾਸਨ ਨੂੰ ਵੀ ਲਗਾਤਾਰ ਚੇਤਾਵਨੀ ਦਿੱਤੀ ਗਈਆਂ ਸੀ ਲੋਕਾਂ ਵੱਲੋਂ, ਜਾਗਦਾ ਜ਼ਮੀਰ ਐਨਜੀਓ ਵੱਲੋਂ, ਹੁਣ ਜਾਗਦਾ ਜ਼ਮੀਰ ਐਨਜੀਓ ਨੇ ਪਰਸੋਂ ਤੋਂ, ਬੁੱਧਵਾਰ ਤੋਂ ਅਣਮਿੱਥੇ ਸਮੇਂ ਲਈ ਇੱਥੇ ਜਿਹੜਾ ਕਿ ਧਰਨਾ ਲਾਉਣ ਦੀ ਗੱਲ ਆਖੀ ਹੈ ਕਿ ਉਹਨਾਂ ਨੇ ਆਖਿਆ ਵੀ ਜਿੰਨੇ ਚਿਰ ਇਸ ਡੰਪ ਦੀ ਜਿਹੜੀ ਸਮੱਸਿਆ ਉਹ ਹੱਲ ਨਹੀਂ ਹੁੰਦੀ, ਓਨਾ ਚਿਰ ਧਰਨਾ ਇੱਥੇ ਉਹ ਜਾਰੀ ਰਹੇਗਾ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar.